ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਪੰਜਾਬੀ ਲੋਕ ਗੀਤ ਸੁਣਾਉਣੇ ਤੁਹਾਨੂੰ, ਪਰ ਲੋਕ ਗੀਤ ਸੁਣਾਉਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਤੁਹਾਨੂੰ ਗਰਮੀ ਤੋਂ ਦੱਸਦੀ ਹਾਂ ਗੱਲ। ਮੈਨੂੰ ਤਾਂ ਗੱਲ ਹੀ ਆਉਂਦੀ ਹੈ, ਲੋਕੀ ਨੁਸਖਾ ਕਹਿ ਦਿੰਦੇ, ਕੋਈ ਨੁਕਤਾ ਕਹਿ ਦਿੰਦੇ, ਤੇ ਮੈਂ ਤੁਹਾਨੂੰ ਸੁਣਾਉਣੀ ਆ ਵੀ ਜਿਵੇਂ ਆਪਾਂ ਨੂੰ ਗਰਮੀ ਦੇ ਵਿੱਚ ਮੂੰਹ ਵਿੱਚ ਛਾਲੇ ਹੋ ਜਾਂਦੇ ਹਨ, ਆਮ ਹੀ ਹੋ ਜਾਂਦੇ ਆ, ਤੇ ਇਹਦੇ ਤੋਂ ਛੋਟੀ ਜਿਹੀ ਇੱਕ ਚੀਜ਼ ਹੈ, ਕੋਈ ਐਡੀ ਵੱਡੀ ਔਖੀ ਨਹੀਂ ਹੈ। ਜਿਵੇਂ ਜਿਹੜੇ ਸੁੱਕੇ ਔਲੇ ਹੁੰਦੇ ਹਨ, ਉਹਨਾਂ ਨੂੰ ਲਿਆ ਕੇ ਤੇ ਇੱਕ ਐਡਾ ਕੁ ਕੋਰਾ ਭਾਂਡਾ ਲੈ ਕੇ, ਜਿਹੜਾ ਕੱਚੀ ਮਿੱਟੀ ਦਾ ਹੁੰਦਾ ਹੈ, ਉਹ ਬਰਤਨ ਲੈ ਕੇ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਗਲਾਸ ਕੁ ਪਾਣੀ ਪਾ ਲਿਆ ਤੇ ਉਹਦੇ ਵਿੱਚ ਇੰਨੇ ਕੁ ਵੀ ਉਹ ਜਿਹੜੇ ਸੁੱਕੇ ਔਲੇ ਹੋਣਗੇ, ਉਹਦੀਆਂ ਪੰਜ ਛੇ ਫਾੜੀਆਂ ਉਹਦੇ ਵਿੱਚ ਸੁੱਟ ਦਿੱਤੀਆਂ। ਸੁੱਟ ਕੇ ਰਾਤ ਨੂੰ ਉਹਨਾਂ ਨੂੰ ਭਿਉਂ ਕੇ ਤੇ ਤਰੇਲ ਵਿੱਚ ਰੱਖ ਦੇਣਾ, ਰਾਤ ਬਾਹਰ ਰੱਖਣਾ ਉਹਨਾਂ ਨੂੰ, ਜਿਵੇਂ ਠੰਡੀ ਉੱਤੋਂ ਰਾਤ ਦੀ ਤਰੇਲ ਪੈਂਦੀ ਹੈ। ਤੇ ਫਿਰ ਉੱਠ ਕੇ ਸਵੇਰੇ ਸੁਬਾਹ ਉਹਦੇ ਪਾਣੀ ਉੱਤੋਂ ਲਾਹ ਲੈਣਾ ਤੇ ਲਾਹ ਕੇ ਉਹਦੇ ਗਰਾਰੇ ਕਰਨੇ ਤੇ ਨਾਲੇ ਦੋ ਚਾਰ ਘੁੱਟਾਂ ਪੀ ਲੈਣੀਆਂ। ਇਹ 8-10 ਦਿਨ ਇਸ ਤਰ੍ਹਾਂ ਕਰਨ ਨਾਲ ਜਿਹੜੇ ਮੂੰਹ ਵਿੱਚ ਛਾਲੇ ਪੈਂਦੇ ਹਨ, ਉਹ ਬਿਲਕੁਲ ਠੀਕ ਹੋ ਜਾਂਦੇ ਹਨ। ਇਹ ਸਾਡਾ ਅਜ਼ਮਾਇਆ ਹੋਇਆ ਹੈ, ਅਸੀਂ ਇਹ ਚੀਜ਼ ਬਹੁਤ ਵਾਰੀ ਵਰਤੀ ਹੈ ਤੇ ਇਹ ਬਹੁਤ ਸੌਖਾ ਹੈ। ਤੇ ਕਿਉਂਕਿ ਗਰਮੀ ਵਿੱਚ ਆਪਾਂ ਨੂੰ ਆਮ ਹੀ ਇਹ ਮੂੰਹ ਵਿੱਚ ਛਾਲੇ ਹੋ ਜਾਂਦੇ ਹਨ, ਤੇ ਇਹ ਚੀਜ਼ ਵਰਤਿਆ ਕਰੋ। ਤੇ ਨਾਲੇ ਕਹਿੰਦੇ ਸਿਆਣੇ, ਅਹੇ ਔਲੇ ਦੇ ਖਾਧੇ ਦਾ ਤੇ ਸਿਆਣੇ ਦੇ ਕਹੇ ਦਾ ਬਾਅਦ ਵਿੱਚ ਪਤਾ ਲੱਗਦਾ ਹੈ। ਔਲਾ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਵੀ ਇਹ ਬਹੁਤ ਵਧੀਆ ਚੀਜ਼ ਹੁੰਦੀ ਹੈ। ਤੇ ਹੁਣ ਆਪਾਂ ਇੱਕ ਪੰਜਾਬੀ ਲੋਕ ਗੀਤ ਸੁਣਾਉਣੇ ਤੁਹਾਨੂੰ, ਤੇ ਸੁਣੋ ਤੇ ਉਹਦਾ ਰੰਗ ਮਾਣੋ ਜੀ। ਇਹ ਪਤੀ ਪਤਨੀ ਦਾ ਹੈ ਤੇ ਪਤਨੀ ਆਪਦੇ ਪਤੀ ਤੋਂ ਚੀਜ਼ਾਂ ਮੰਗਦੀ ਹੈ ਵੀ ਆਹ ਬਣਵਾ ਕੇ ਦੇ ਮੈਨੂੰ, ਆਹ ਬਣਾ ਕੇ ਦੇ। ਤੇ ਨਾਲੇ ਉਹ ਆਪਦੀ ਜਵਾਨੀ ਦਾ ਬਹੁਤ ਮਾਣ ਕਰਦੀ ਹੈ ਤੇ ਸੋਹਣੀ ਸੁੰਦਰ ਸੈਲ ਜਵਾਨ ਹੈ। ਤੇ ਸੁਣੋ ਉਹਨਾਂ ਦੇ ਸਵਾਲ ਜਵਾਬ। ਖੂਹ ਮਲਵਾ ਲਾਲ ਵੇ, ਅੜਿਆ ਪਹਿਲਾ ਘੜਾ ਪਾਣੀ ਮੈਂ ਭਰਦੀ ਆਂ। ਅੜਿਆ ਪਹਿਲਾ ਘੜਾ ਪਾਣੀ ਮੈਂ ਭਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਕੁੜੀਆਂ ਦੇ ਅੱਗੇ ਤੂੰ ਕਿਉਂ ਖੜਦੀ ਆਂ? ਅੜੀਏ ਕੁੜੀਆਂ ਦੇ ਅੱਗੇ ਤੂੰ ਕਿਉਂ ਖੜਦੀ ਆਂ? ਜੀ ਚੰਦ ਜੀ ਲਾਲ ਵੇ, ਅੜਿਆ ਅਥਰੀ ਜਵਾਨੀ ਤੋਂ ਮੈਂ ਡਰਦੀ ਆਂ। ਅੜਿਆ ਅਥਰੀ ਜਵਾਨੀ ਤੋਂ ਮੈਂ ਡਰਦੀ ਆਂ।
ਨੀ ਨਾਜੋ ਨੀ ਗੋਰੀਏ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਜੀ ਚੰਦ ਜੀ ਲਾਲ ਵੇ, ਅੜਿਆ ਵੈਣ ਲੱਥੀ ਗੱਲਾਂ ਮੈਂ ਕਰਦੀ ਆਂ। ਅੜਿਆ ਵੈਣ ਲੱਥੀ ਗੱਲਾਂ ਮੈਂ ਕਰਦੀ ਆਂ। ਮਹਿਲ ਪਵਾ ਲਾਲ ਵੇ, ਅੜਿਆ ਪਹਿਲੀ ਪੌੜੀ ਉਹਦੀ ਮੈਂ ਚੜ੍ਹਦੀ ਆਂ। ਅੜਿਆ ਪਹਿਲੀ ਪੌੜੀ ਉਹਦੀ ਮੈਂ ਚੜ੍ਹਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਪਲੰਘੇ ਬਹਿਣ ਤੋਂ ਕਿਉਂ ਡਰਦੀ ਆਂ? ਅੜੀਏ ਪਲੰਘੇ ਬਹਿਣ ਤੋਂ ਕਿਉਂ ਡਰਦੀ ਆਂ? ਜੀ ਚੰਦ ਜੀ ਲਾਲ ਵੇ, ਅੜਿਆ ਸੱਸ ਖੜ੍ਹੀ ਤੋਂ ਮੈਂ ਡਰਦੀ ਆਂ। ਅੜਿਆ ਸੱਸ ਖੜ੍ਹੀ ਤੋਂ ਮੈਂ ਡਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਜੀ ਚੰਦ ਜੀ ਲਾਲ ਵੇ, ਅੜਿਆ ਵੈਣ ਲੱਥੀ ਗੱਲਾਂ ਮੈਂ ਕਰਦੀ ਆਂ। ਅੜਿਆ ਵੈਣ ਲੱਥੀ ਗੱਲਾਂ ਮੈਂ ਕਰਦੀ ਆਂ। ਘੋੜਾ ਲਿਆ ਲਾਲ ਵੇ, ਅੜਿਆ ਪਹਿਲੀ ਸਵਾਰੀ ਉਹਦੀ ਮੈਂ ਕਰਦੀ ਆਂ। ਅੜਿਆ ਪਹਿਲੀ ਸਵਾਰੀ ਉਹਦੀ ਮੈਂ ਕਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਪਿੱਛੇ ਬਹਿਣ ਤੋਂ ਕਿਉਂ ਡਰਦੀ ਆਂ? ਅੜੀਏ ਪਿੱਛੇ ਬਹਿਣ ਤੋਂ ਕਿਉਂ ਡਰਦੀ ਆਂ? ਜੀ ਚੰਦ ਜੀ ਲਾਲ ਵੇ, ਅੜਿਆ ਤੇਰੇ ਵੀਰਾਂ ਤੋਂ ਪੱਲਾ ਮੈਂ ਕਰਦੀ ਆਂ। ਅੜਿਆ ਤੇਰੇ ਵੀਰਾਂ ਤੋਂ ਪੱਲਾ ਮੈਂ ਕਰਦੀ ਆਂ।
ਨੀ ਨਾਜੋ ਨੀ ਗੋਰੀਏ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਜੀ ਚੰਦ ਜੀ ਲਾਲ ਵੇ ਅੜਿਆ, ਜੀ ਚੰਦ ਜੀ ਲਾਲ ਵੇ ਅੜਿਆ, ਵੈਣ ਲੱਥੀ ਗੱਲਾਂ ਮੈਂ ਕਰਦੀ ਆਂ। ਅੜਿਆ ਵੈਣ ਲੱਥੀ ਗੱਲਾਂ ਮੈਂ ਕਰਦੀ ਆਂ। ਬਾਗ ਲਵਾ ਲਾਲ ਵੇ ਅੜਿਆ, ਚੰਬੇ ਕਲੀ ਉਹਦੀ ਮੈਂ ਬਣਦੀ ਆਂ। ਅੜਿਆ ਚੰਬੇ ਕਲੀ ਉਹਦੀ ਮੈਂ ਬਣਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਧੁੱਪ ਦੀਆਂ ਕਿਰਨਾਂ ਤੋਂ ਕਿਉਂ ਡਰਦੀ ਆਂ? ਅੜੀਏ ਧੁੱਪ ਦੀਆਂ ਕਿਰਨਾਂ ਤੋਂ ਕਿਉਂ ਡਰਦੀ ਆਂ? ਜੀ ਚੰਦ ਜੀ ਲਾਲ ਵੇ ਅੜਿਆ, ਭੌਰੇ ਉੱਡਣ ਤੋਂ ਮੈਂ ਡਰਦੀ ਆਂ। ਅੜਿਆ ਭੌਰੇ ਉੱਡਣ ਤੋਂ ਮੈਂ ਡਰਦੀ ਆਂ। ਨੀ ਨਾਜੋ ਨੀ ਗੋਰੀਏ, ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਅੜੀਏ ਮਾਣ ਜਵਾਨੀ ਦਾ ਕਿਉਂ ਕਰਦੀ ਆਂ? ਵੇ ਚੰਦ ਜੀ ਲਾਲ ਵੇ ਅੜਿਆ, ਵਡੇਪਾ ਆਉਣ ਤੋਂ ਮੈਂ ਡਰਦੀ ਆਂ। ਅੜਿਆ ਵਡੇਪਾ ਆਉਣ ਤੋਂ ਮੈਂ ਡਰਦੀ ਆਂ। ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਸੀ ਤੇ ਜੇ ਤੁਹਾਨੂੰ ਚੰਗਾ ਲੱਗਾ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਤੇ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਿਆ ਕਰੋ। ਇਹ ਵੇਖੋ ਵੀ ਉਹ ਬਹੁਤ ਵਿਚਾਰਾ ਕਹਿੰਦਾ ਹੈ ਵੀ ਤੂੰ ਕਿਉਂ ਡਰਦੀ ਆ, ਪਰ ਉਹ ਜਿਹੜੀ ਸੀ ਉਹ ਸੁੰਦਰ ਸੋਹਣੀ ਸੀ, ਉਹ ਹਰ ਇੱਕ ਚੀਜ਼ ਤੋਂ ਡਰਦੀ ਸੀ, ਪਰ ਉਹਨੇ ਸਭ ਤੋਂ ਵਧੀਆ ਚੀਜ਼ ਕਹੀ ਵੀ ਤੇਰੀ ਮਾਂ ਖੜ੍ਹੀ ਤੋਂ ਮੈਂ ਡਰਦੀ, ਵੀ ਮੈਂ ਪਲੰਘ 'ਤੇ ਤਾਂ ਨਹੀਂ ਬਹਿੰਦੀ ਸਾਹਮਣੇ, ਕਿਉਂਕਿ ਅੱਗੇ ਬੀਬੀਆਂ ਜਿਹੜੀਆਂ ਹੁੰਦੀਆਂ ਸੀ ਘਰ ਦੇ ਵਿੱਚ, ਨਣਦ ਕੁਆਰੀ ਹੁੰਦੀ ਸੀ, ਸੱਸ ਮਾਂ ਕੋਲ ਹੁੰਦੀ ਸੀ ਨਾ, ਤੇ ਆਪਦੇ ਪਤੀ ਦੇ ਮੰਜੇ ਦੇ ਉੱਤੇ ਬਹਿੰਦੀਆਂ ਨਹੀਂ ਸੀ ਹੁੰਦੀਆਂ ਵੀ ਸਾਡੀ ਸੱਸ ਮਾਂ ਕੋਲ ਤੁਰੀ ਫਿਰਦੀ। ਅੱਜ ਵਰਗਾ ਕੰਮ ਨਹੀਂ ਹੈਗਾ ਵੀ ਦਿਨ ਦੇ 12 ਵੱਜ ਗਏ ਤੇ ਕੋਈ ਕਿਸੇ ਨੂੰ ਪਤਾ ਨਹੀਂ ਗਾ ਵੀ ਬਾਹਰ ਕੀ ਬਣਦਾ ਪਿਆ ਹੈ। ਉਦੋਂ ਦੇ ਜ਼ਮਾਨੇ ਇਹੋ ਜਿਹੇ ਸੀ ਵੀ ਨੂੰਹ ਧੀ ਜਿਹੜੀ ਹੁੰਦੀ ਸੀ, ਨਵੀਂ ਵਿਆਹੀ ਹੁੰਦੀ ਸੀ ਤੇ ਆਪਦੇ ਪਤੀ ਦੀ ਮੰਜੀ 'ਤੇ ਵੀ ਸਾਹਮਣੇ ਜੀਆਂ ਦੇ ਨਹੀਂ ਸੀ ਕਦੀ ਬੈਠੀ, ਤੇ ਸੱਸ ਮਾਂ ਕੋਲ ਹੁੰਦੀ ਸੀ ਤੇ ਉਹ ਖੜ੍ਹੀ ਰਹਿੰਦੀ ਹੁੰਦੀ ਸੀ ਤੇ ਪਤੀ ਦੇ ਮੰਜੇ 'ਤੇ ਨਹੀਂ ਸੀ ਬਹਿੰਦੀ।
ਵੀ ਉਹਨੇ ਫਿਰ ਇਹ ਗੱਲ ਕਹੀ ਵੀ ਤੇਰੀ ਮਾਂ ਖੜ੍ਹੀ ਤੋਂ ਮੈਂ ਡਰਦੀ ਹਾਂ, ਵੀ ਪਲੰਘ ਬਹਿਣ ਦਾ ਮੈਨੂੰ ਡਰ ਨਹੀਂ, ਮੈਂ ਤੇਰੀ ਮਾਂ ਖੜ੍ਹੀ ਤੋਂ ਡਰਦੀ ਹਾਂ। ਅਤੇ ਇਹ ਇੱਕ ਪੰਜਾਬੀ ਲੋਕ ਗੀਤ ਹੈ। ਅਤੇ ਕੁੜੀਆਂ ਅੱਗੇ ਉਹਨੇ ਕਿਹਾ, ਮੈਂ ਅੱਥਰੀ ਜਵਾਨੀ ਤੋਂ ਡਰਦੀ ਹਾਂ, ਵੀ ਮੈਂ ਕੁੜੀਆਂ ਦੇ ਅੱਗੇ ਖੜ੍ਹਦੀ ਹਾਂ, ਵੀ ਮੈਂ ਆਪਦੇ ਆਪ 'ਚ ਵੀ ਮੈਂ ਸਿਆਣੀ ਹਾਂ, ਵੀ ਇਹ ਜਵਾਨ ਕੁੜੀਆਂ ਨੇ ਅਤੇ ਵੀ ਤੇਰੇ ਸਾਹਮਣੇ ਜਦੋਂ ਤੂੰ ਆਉਣਾ ਉਦੋਂ ਫਿਰ ਮੈਂ ਇਹਨਾਂ ਦੇ ਨਾਲ, ਕਿਉਂਕਿ ਭਰਜਾਈਆਂ ਨਣਦਾਂ ਸਾਰੀਆਂ ਹੀ ਖੂਹ ਦੇ ਉੱਤੇ ਪਾਣੀ ਭਰਨ ਜਾਂਦੀਆਂ ਸੀ। ਅਤੇ ਉਹਨੇ ਫਿਰ ਇਹ ਕਿਹਾ ਵੀ ਅੱਥਰੀ ਜਵਾਨੀ ਤੋਂ ਮੈਂ ਡਰਦੀ, ਵੀ ਕੁੜੀਆਂ ਅੱਗੇ ਮੈਂ ਤਾਂ ਖੜ੍ਹਦੀ ਹਾਂ। ਇਹ ਪੰਜਾਬੀ ਲੋਕ ਗੀਤ ਦੇ ਬੋਲ ਬਹੁਤ ਡੂੰਘੇ ਹਨ ਅਤੇ ਤੁਸੀਂ ਜ਼ਰੂਰ ਸੁਣਨਾ ਅਤੇ ਸੁਣ ਕੇ ਅਤੇ ਮੇਰੀ ਵੀਡੀਓ ਸੁਣਨ 'ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।